ਹਰ ਇੱਕ ਟੀਚਰ ਜੇ ਐਵੇਂ ਸੋਚੇ।
ਅਸੀਂ ਇਹਨਾਂ ਦੇ ਹੈਡ ਟੀਚਰ ਹਾਂ ਜੀ, ਸਰਕਾਰੀ ਪ੍ਰਾਇਮਰੀ ਸਕੂਲ ਦਾ ਬੱਚਾ ਹੈਗਾ ਜੀ ਸਾਡਾ ਜੀ ਇਹ।
ਹਲੇ ਲੋੜ ਨਹੀਂ ਵੱਡੇ ਸਟੇਡੀਅਮਸ ਦੀ, ਹਲੇ ਲੋੜ ਆ ਇਸ ਤਰ੍ਹਾਂ ਦੇ ਅਧਿਆਪਕ ਸਾਹਿਬਾਨਾਂ ਦੀ। ਡੇਲੂਆਣਾ ਪਿੰਡ ਹੈ, ਜ਼ਿਲ੍ਹਾ ਪੈਸਾ ਤਾਂ ਸਭ ਨੂੰ ਮਿਲ ਹੀ ਜਾਣਾ, ਪਰ ਆਹ ਟੀਚਰ ਨੇ ਕੱਲੀ ਤਨਖਾਹ ਨਹੀਂ ਦੇਖੀ, ਨਾਲ ਦੀ ਨਾਲ ਆਪਣੀ ਜ਼ਿੰਮੇਵਾਰੀ ਵੀ ਸਮਝੀ ਆ।
ਮਾਨਸਾ ਜੀ।
ਦੇਖੋ ਤੁਸੀਂ, ਗਵਰਨਮੈਂਟ ਸਕੂਲ ਦੇ ਹੈੱਡ ਟੀਚਰ ਨੇ ਆਪਣੇ ਖਰਚੇ ਦੇ ਉੱਤੇ ਹਰ ਇੱਕ ਖੇਡਾਂ ਦੇ ਉੱਤੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ। ਮੈਂ ਤੁਹਾਨੂੰ ਹਮੇਸ਼ਾ ਕਹਿਣਾ ਹੁੰਨਾ ਕਿ ਜੇ ਬੱਚੇ ਖੇਡਾਂ ਦੇ ਵਿੱਚ ਤਕੜੇ ਹੋਣਗੇ ਤਾਂ ਉਹ ਸਕੂਲਾਂ ਦੇ ਵਿੱਚੋਂ ਹੋਣਗੇ। ਜੇ ਪੁਰਾਣੇ ਪੰਜਾਬ ਦੀ ਗੱਲ ਕਰੀਏ, ਜਿਹੜਾ ਖੇਡਾਂ ਦੇ ਵਿੱਚ ਮੋਹਰੀ ਸੀ, ਉਹ ਸਾਰੇ ਐਥਲੀਟ ਜਿਹੜੇ ਉਹ ਸਮੇਂ ਦੇ ਵਿੱਚ ਤਕੜੇ ਸੀ, ਉਹਨਾਂ ਨੇ ਸਕੂਲਾਂ ਦੇ ਵਿੱਚੋਂ ਖੇਡਣਾ ਸ਼ੁਰੂ ਕੀਤਾ ਸੀ। ਸਾਰੇ ਸਕੂਲਾਂ ਦੇ ਟੀਚਰ ਪੰਜਾਬ ਦੀ ਔਰ ਸਾਡੀ ਸਭ ਤੋਂ ਵੱਡੀ ਆਸ ਨੇ, ਕਿਉਂਕਿ ਟੀਚਰ ਹੀ ਗੁਰੂ ਹੁੰਦਾ ਔਰ ਜਿੱਥੇ ਗੁਰੂ ਆਪਣਾ ਫਰਜ਼ ਪੂਰਾ ਕਰ ਦੇਵੇ, ਉੱਥੇ ਕੌਮ ਆਪਣੇ ਭਵਿੱਖ ਨੂੰ ਜਿੱਤ ਹੀ ਲੈਂਦੀ ਆ। ਸਰ ਜੀ, ਮੈਂ ਤੁਹਾਨੂੰ ਦਿਲ ਤੋਂ ਸੈਲੂਟ ਕਰਦਾ, ਤੁਹਾਡੇ ਵਰਗੇ ਟੀਚਰ ਹਰ ਸਕੂਲ ਦੇ ਵਿੱਚ ਪ੍ਰਮਾਤਮਾ ਭੇਜੇ।